ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਅੱਜ ਪਿੰਡ ਸਿੰਘਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਚਾਰ ਵੈੜਾਂ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ ਦੋ ਤਿੰਨ ਤਾਜ਼ੀਆਂ ਸੂਈਆਂ ਤੇ ਇੱਕ ਆ ਜੀ ਗੱਭਣ ਤੇ ਇੱਕ ਬਿਲਕੁਲ ਤਾਜ਼ੀ ਅੱਜ ਹੀ ਸੂਈ ਆ, ਜੇਰ ਪਿੱਛੇ ਲਮਕਦੀ ਪਈ ਆ, ਵੇਖ ਸਕਦੇ ਆ ਤੁਸੀਂ। ਪੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ ਤੇ ਜਿਹੜਾ ਪਸ਼ੂ ਗੱਭਣ ਆ ਉਹਨੂੰ ਆ ਕੇ ਚੈੱਕ ਕਰਕੇ ਥਣ ਟਿੱਪ ਕੇ ਲੈ ਕੇ ਜਾਇਓ, ਤਾਂ ਜੋ ਕਿਸੇ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਵੀ ਕਰਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ ਜੀ, ਨੰਬਰ ਨੋਟ ਕਰ ਲਓ 8566004918। ਫੇਸਬੁੱਕ ਤੇ ਵੀ ਸੇਮ ਪੇਜ ਆ, ਉਹਨੂੰ ਵੀ ਸਾਰੇ ਜਣੇ ਫੋਲੋ ਕਰ ਲਓ। ਗੱਲਬਾਤ ਕਰਾਉਂਦੇ ਆ ਵੀਰ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਵਧੀਆ ਵੀਰ, ਤੁਸੀਂ ਸੁਣਾਓ?
ਅੱਜ ਫਿਰ ਚਾਰ ਵੈੜਾਂ?
ਹਾਂਜੀ, ਚਾਰ ਵੀਰ ਅੱਜ।
ਠੀਕ ਆ।
ਹਾਂਜੀ।
ਤੇ ਤਿੰਨ ਸੂਈਆਂ?
ਹਾਂਜੀ, ਤਿੰਨ ਸੂਈਆਂ, ਇੱਕ ਗੱਭਣ ਆ।
ਇੱਕ ਗੱਭਣ।
ਹਾਂਜੀ।
ਚੰਗੀ ਕੁਆਲਿਟੀ ਵਾਲੀਆਂ।
ਹਾਂਜੀ, ਬਹੁਤ ਵਧੀਆ ਵੀਰ, ਹੌਲੇ ਮੁੱਲ ਵਾਲੀਆਂ ਵੀ ਹੈਗੀਆਂ ਆਪਣੇ ਕੋਲ, ਵੱਧ ਵਾਲੀਆਂ ਵੀ ਹੈਗੀਆਂ।
ਠੀਕ ਠੀਕ ਆ, ਅੱਜ ਫਿਰ ਜਾਇਜ਼ ਹੀ ਚੱਲੂ ਕੰਮ।
ਹਾਂਜੀ, ਜਾਇਜ਼ ਵੀਰ ਚੱਲੂ, ਪਹਿਲਾਂ ਤੁਹਾਨੂੰ ਪਤਾ ਆਪਣਾ ਜਾਇਜ਼ ਹੀ ਹੁੰਦਾ।
ਠੀਕ ਆ, ਬਾਕੀ ਹੁੰਦੇ ਕੁਆਲਿਟੀ ਵਾਲੇ ਪਸ਼ੂ ਜਿੰਨੇ।
ਹਾਂਜੀ, ਕੁਆਲਿਟੀ ਵਾਲੇ ਵੀਰ ਜੀ, ਆਪਣੀ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰੀ ਦੀ ਵੀ ਮਾੜਾ ਨਾ ਆਵੇ ਪਸ਼ੂ, ਤੇ ਬਾਕੀ ਚਲੋ ਆਪਣੇ ਵੱਲੋਂ ਵੇਖ ਵਿਚਾਰ ਕੇ ਲਿਆਂਦੇ, ਵਧੀਆ ਲਿਆਂਦੇ ਆ।
ਜੀ ਜੀ ਜੀ, ਠੀਕ ਆ।
ਹਾਂਜੀ,
ਵੀਰ ਜੀ ਐਡਰੈਸ ਦੱਸ ਦਿਓ ਆਪਣਾ ਜੀ।
ਐਡਰੈਸ ਵੀਰ ਜੀ ਪਿੰਡ ਸਿੰਘਪੁਰਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ, 73470 5341, ਇਹ ਤੇ WhatsApp ਚੱਲਦਾ ਜੀ।
ਫੋਨ ਨੰਬਰ ਦੱਸ ਦਿਓ ਜੀ। ਨਾਮ?
ਨਾ ਵੀਰ ਜੀ ਮੇਰਾ ਨਾਮ ਜੀ।
ਨਾਮ।
ਹਾਂਜੀ
ਤੇ ਆ ਜਿਹੜੀ ਅੱਜ ਹੀ ਸੂਈ ਹੈ, ਇਹ ਤੋਂ ਸ਼ੁਰੂਆਤ ਕਰਾਂਗੇ ਆਪਾਂ।
ਹਾਂਜੀ।
ਪਹਿਲਾਂ ਬੱਚਾ ਦੱਸ ਦਿਓ ਵੀਰ ਜੀ, ਕੀ ਆ ਗਿਆ।
ਵੱਛੀ ਵੀਰ ਮਗਰ, ਵੱਛੀ ਵੇਖੋ ਕਿੱਡੀ ਕੁਆਲਿਟੀ ਦੀ।
ਵੱਛੀ ਚੈੱਕ ਕਰ ਲਓ, ਵੱਛੀ ਦਾ ਟੀਕਾ ਕਿਸੇ ਨੇ ਬਹੁਤ ਵਧੀਆ ਭਰਾਇਆ। ਆ ਵੇਖੋ, ਪੂਰੀ ਕੁਆਲਿਟੀ ਦੀ ਵੱਛੀ ਹੈ।
ਹਾਂਜੀ, ਆਹ ਵੇਖੋ,
ਆ ਵੇਖ, ਸੋਹਣੀ ਹੈ, ਡੱਬ ਡੁੱਬ ਚੰਗਾ ਵੱਛੀ ਦਾ।
ਇਹ ਤਾਜੀ ਸੂਈ ਵੀਰ। ਹਾਂਜੀ,
ਤੇ ਆ ਜਿਹੜੀ ਵੈੜ ਵੀ ਚੈੱਕ ਕਰ ਲਓ, ਥਣ ਇਹਨੂੰ ਚੈੱਕ ਕਰੋ ਕਿਹੜਾ ਲੱਗਾ ਜੀ। ਆ ਵੇਖੋ, ਤੇ ਥਣਾਂ ਦਾ ਗੈਪ ਵੀ ਚੈੱਕ ਕਰ ਲਓ ਜੀ, ਬਹੁਤ ਸੋਹਣਾ ਗੈਪ ਆ। ਤੇ ਜੇਰ ਪਿੱਛੇ ਲਮਕਣ ਹੀ ਡਈ ਜਾਂਦੇ, ਤੁਸੀਂ ਚੈੱਕ ਕਰ ਸਕਦੇ ਆ। ਕਿੰਨਾ ਕੁ ਟਾਈਮ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਅੱਧਾ ਘੰਟਾ ਹੋ ਗਿਆ ਸੂਈ ਨੂੰ।
ਅੱਛਾ, ਅੱਧਾ ਘੰਟਾ ਹੋ ਗਿਆ।
ਹਾਂਜੀ, ਸੂਆ ਦੂਜਾ ਵੀਰ ਜੀ ਇਹਦਾ, ਦੂਜਾ ਸੂਆ।
ਤੇ ਸੂਆ ਵੀਰ ਜੀ ਇਹਦਾ ਕਿੰਨਵਾਂ ਹੋਊ? ਦੂਜਾ ਸੂਆ। ਠੀਕ ਆ। ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਚੋਇਆ ਇਹਨੇ?
ਹਾਂਜੀ, ਦੁੱਧ ਵੀਰ ਘਰ ਵਾਲਿਆਂ ਦੇ ਕਹਿਣ ਮੁਤਾਬਕ ਤੇ ਉਹ 22-23 ਕਿਲੋ ਦੀ ਗਾਰੰਟੀ ਦਿੰਦੇ ਆ।
ਠੀਕ ਆ,
ਹਾਂਜੀ, ਚਲੋ ਜ਼ਿਆਦਾ ਨਹੀਂ ਤੇ 20 ਕਿਲੋ ਵੈਟ ਦੁੱਧ ਵਧੀਆ ਭਰੂਗੀ। ਹਾਂਜੀ, ਬਾਕੀ ਸੇਵਾ ਦਾ ਵਾ, ਸੇਵਾ ਤੇ 25 ਵਿੱਚ ਆ ਸਕਦਾ ਕੋਈ ਵੀਰ ਭਰਾ।
ਠੀਕ ਆ ਜੀ।
ਹਾਂਜੀ, ਅਜੇ ਤੇ ਧਾਰਾਂ ਵੀਰ ਵੱਜਣੀਆਂ ਬੋਲੇ ਤੇ ਹੀ ਆ।
ਬਾਕੀ ਇਹ ਧਾਰਾਂ ਧੂਰਾਂ ਮਾਰ ਕੇ ਵੇਖੀ ਨੀ। ਜੀ ਜੀ ਜੀ, ਠੀਕ ਆ।
ਹਾਂਜੀ ਹਾਂਜੀ,
ਇਹਨੂੰ ਤੋਰੀਏ ਖੋਲ ਕੇ ਜੀ। ਆ ਵੇਖੋ ਜੀ, ਕੱਦ ਕਾਠ ਤੁਸੀਂ ਚੈੱਕ ਕਰ ਲਓ। ਬਾਕੀ ਥਣ ਬਹੁਤ ਮੋਟਾ ਮੋਟਾ ਲੱਗਾ ਇਹਨੂੰ। ਆ ਵੇਖ ਸਕਦੇ ਆ, ਹਵਾਨਾ ਵੀ ਚੈੱਕ ਕਰ ਲਓ। 20 ਲੀਟਰ ਪਹਿਲੇ ਸੂਏ ਚ ਆਇਆ ਵਾ ਤੇ ਅੱਜ ਹੀ ਸੂਈ ਆ, ਅੱਧਾ ਘੰਟਾ ਹੋ ਗਿਆ ਵੀਰ ਕਹਿੰਦਾ ਸੂਈ ਨੂੰ। ਆ ਵੇਖੋ, ਫੇਸ ਕੁਆਲਿਟੀ ਬੜੀ ਸੋਹਣੀ ਆ, ਬੂਥੀ ਬਿਲਕੁਲ ਚੰਗੀ ਆ।
ਬੋਥੀ ਬਾਤੀ ਵੇਖੋ ਵੀਰ ਜੀ।
ਤੇ ਬਾਕੀ ਇਹਨਾਂ ਵੈੜਾਂ ਨੂੰ ਗਰਮੀ ਦੇ ਵਿੱਚ ਕੋਈ ਪਰਵਾਹ ਵੀ ਨਹੀਂ ਹੈਗੀ। ਆ ਵੇਖੋ ਜੀ, ਬਾਕੀ ਵੱਡੇ ਕੱਦ ਦੀ ਮਾਲਕ ਆ, ਕੋਈ ਛੋਟੀ ਨਹੀਂ ਗੀ। ਆ ਵੇਖ ਸਕਦੇ ਆ ਹਵਾਨਾ ਇੱਕ ਵਾਰ ਫੇਰ ਚੈੱਕ ਕਰ ਲਓ ਤੇ ਥਣਾਂ ਦਾ ਗੈਪ ਵੀ ਚੈੱਕ ਕਰ ਲਓ, ਥਣ ਬਹੁਤ ਮੋਟਾ ਵਾ ਜੀ।
ਥਣ ਵੀਰ ਜੀ ਬਹੁਤ ਸਪੈਸ਼ਲ ਲੱਗਾ ਥਣ ਤੇ।
ਜੀ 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 ਠੀਕ ਹੈ ਵੀ ਠੰਡੀ ਧੀਰੀ ਵੀਰ ਜੀ।
ਹਾਂਜੀ, ਸੀਲ ਠੰਡੀ ਵੇਖੋ ਇੱਧਰ। ਹਾਂਜੀ, ਜਿੱਦਾਂ ਮਰਜ਼ੀ ਆ ਵੇਖੋ, ਬੈਠੇ ਰਹੋ ਥੱਲੇ।
ਆਹ ਵੇਖੋ ਜੀ, ਬਿਲਕੁਲ ਠੰਡੀ ਧੀਰੀ ਆ, ਥਣ ਦਾ ਗੈਪ ਵੀ ਚੰਗਾ ਆ।
ਹਾਂਜੀ, ਧਾਰਾ ਮਾਰ ਕੇ ਵਿਖਾਲ ਦੋ।
ਵੀਰ ਕਹਿੰਦਾ ਧਾਰਾਂ ਮਾਰ ਦੇਣੀ ਆ ਮੈਂ। ਆਹ ਵੇਖੋ, ਥੋੜਾ ਡਰਦੀ ਆ ਸਾਡੇ ਤੋਂ। ਆਹ ਵੇਖੋ ਜੀ, ਆਹ ਵੇਖੋ ਜੀ।
ਧਾਰ ਤੇ ਵੀਰ ਜੀ ਮੋਟਰ ਵਰਗੀ।
ਜੀ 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 ਠੀਕ ਹੈ। ਇੱਕ ਵਾਰ ਮਾੜਾ ਜਿਹਾ ਲਾ ਕੇ ਦਿਖਾ ਦਿਓ ਹੁਣ ਤੋਂ। ਬਾਕੀ ਆਹ ਵੇਖੋ, ਲਿੱਸੀ ਨਹੀਂ ਗੀ ਤੇ ਚੰਗੀ ਸੋਹਣੀ ਸੁਨੱਖੀ ਆ ਜੀ। ਇੱਕ ਵਾਰ ਦੂਰ ਤੋਂ ਵੀ ਦਿਖਾ ਦਿੰਦੇ ਤੇ ਨੇੜਿਓਂ ਵੀ ਦਿਖਾ ਦਿੰਦੇ। ਕੱਦ ਦੂਜੀਆਂ ਨਾਲੋਂ ਚੈੱਕ ਕਰ ਲਓ ਇਹਦਾ ਵੱਡਾ। ਆਹ ਵੇਖੋ। ਹਾਂਜੀ ਵੀਰ ਜੀ, ਇਸ ਵਾਰ ਵੀਰ ਜੀ ਕਿੰਨਾ ਚਵਾਊਗੀ ਦੁੱਧ ਇਹ?
ਦੁੱਧ ਵੀਰ ਜੀ ਦਾ ਪਤਾ ਦੁੱਧ ਸੇਵਾ ਦਾ ਹੈ, 20 ਕਿਲੋ ਦੁੱਧ ਵਧੀਆ ਜੇ ਭਰੂਗੀ ਵੈੜ।
ਠੀਕ ਆ ਜੀ, ਸਹੀ ਆ।
ਹਾਂਜੀ,
ਤੇ
ਬਾਕੀ ਥਣ ਥੁਣ ਚੰਗਾ ਵਾ, ਤੁਹਾਨੂੰ ਪਤਾ ਜਾਤ ਵਾਲੀ ਜਰਸੀ ਕ੍ਰੋਸ ਆ।
ਹਾਂਜੀ ਹਾਂਜੀ ਹਾਂਜੀ, ਇਹਨਾਂ ਦੀ ਫੈਂਟ ਵੀ ਚੰਗੀ ਆਉਂਦੀ।
ਹਾਂਜੀ, ਫੈਂਟ ਵੀ ਵੀਰ ਜੀ ਚੰਗੀ ਆਉਂਦੀ।
ਠੀਕ ਹੈ ਜੀ, ਠੀਕ ਹੈ। ਤੇ ਦੱਸੋ ਫਿਰ ਇਹਦਾ ਕਿੰਨਾ ਕਰਨਾ ਮੁੱਲ ਵੀਰ?
ਤੁਸੀਂ ਦੱਸ ਦਿਓ ਵੀਰ ਫੇਰ ਕਿਹੜੀ ਗੱਲ।
ਨਹੀਂ, ਤੁਸੀਂ ਜਾਇਜ਼ ਜਿਹਾ ਦੱਸੋ ਜਿੰਨਾ ਕਿ ਪਹਿਲੇ ਫੋਨ ਤੇ ਜਦ
ਹਾਂਜੀ, ਮੁੱਲ ਵੀਰ ਜੀ ਤੁਹਾਨੂੰ ਪਤਾ ਮਾਰਕੀਟ ਦੇ ਹਿਸਾਬ ਨਾਲ ਤਾਂ 65-70 ਮੰਗੀ ਜਾਂਦੇ, 62,000 ਦੀ ਦੇ ਦਈਏ।
ਥੋੜਾ ਜਿਹਾ ਕਰ ਮਾਣ ਤਾਣ।
ਤੁਸੀਂ ਕਰ ਦਿਓ ਵੀਰ, ਕੋਈ ਗੱਲ ਨਹੀਂ।
2000 ਡਾ ਦੇ ਮੈਂ ਕਹਿੰਦਾ
ਠੀਕ ਹੈ ਵੀਰ, ਦੋ ਹੋਰ ਡਾ ਦਾਂਗੇ, ਦੋ ਘੱਟ 60 ਦੀ ਦੇ ਦਾਂਗੇ।
58,000 ਦੀ।
ਹੋਰ ਵੀ ਹੈਗਾ ਫਰਕ?
ਹਾਂਜੀ, ਉਹ ਚੋਂ ਵੀਰ ਮਾਨ ਤਾਨ ਕਰਾਂਗੇ ਪੂਰਾ।
ਕੋਈ ਫੋਨ ਕਰ ਲਿਆ ਜੇ ਵੀ ਫਿਕਸ ਨਹੀਂ ਹੈਗਾ।
ਹਾਂਜੀ, 1000 ਹੋਰ ਕਰ ਦਾਂਗੇ ਵੀਰ, ਕੋਈ ਗੱਲ ਨਹੀਂ।
57 ਦੀ ਠੀਕ।
ਹਾਂਜੀ, 57,000 ਦੀ ਦੇ ਦਾਂਗੇ।
ਤੇ ਮੈਂ ਨਾ ਪੂਰੇ ਦੀ ਕਰਦੇ।
ਨਹੀਂ, ਪੂਰੇ ਦੀ ਵੀਰ ਜ਼ਿਆਦਾ ਧੱਕਾ ਹੁੰਦਾ ਜੀ।
ਫੋਨ ਕਰ ਲੈ
55 ਦੀ, 50 ਦੀ ਨਹੀਂ
ਨਹੀਂ,
ਬਾਕੀ,
ਕਹਿੰਦੇ।
55 ਦੀ ਨਹੀਂ ਵੀਰ, ਕੋਈ ਗੱਲ ਨਹੀਂ, ਮਾਨ ਤਾਨ ਆਪਾਂ ਕਰਾਂਗੇ ਵੀਰਾਂ ਦਾ।
ਹਾਂ।
ਬਾਕੀ ਫੋਨ ਕਰ ਲੈ, ਕੋਈ ਫਿਕਸ ਨਹੀਂ ਹੈਗਾ ਨਾ।
ਹਾਂਜੀ, ਕਰਾਂਗੇ ਕਰਾਂਗੇ।
ਠੀਕ ਆ, ਠੀਕ ਆ।
ਹਾਂਜੀ,
ਆਹ ਵੇਖੋ ਜੀ, 57,000 ਵੀਰ ਨੇ ਮੁੱਲ ਕੀਤਾ, ਫੋਨ ਕਰ ਲਿਓ। ਬਾਕੀ ਜਿਹੜੀ ਵੈੜ ਹੈਗੀ ਜਿੱਦਾਂ ਦੀ ਹੈਗੀ ਆਪਾਂ ਉਦਾਂ ਦੀ ਦਿਖਾਈ ਆ, ਨਾ ਇਹਨੂੰ ਵੱਡੀ ਕੀਤਾ ਨਾ ਆਪਾਂ ਇਹਨੂੰ ਛੋਟੀ ਦਿਖਾਇਆ।
ਜਿਆਦੀ ਚੰਗੀ ਵੀਰ ਜੀ, ਥਣ ਥੁਣ ਵੀ ਸਪੈਸ਼ਲ ਲੱਗਾ ਤੁਹਾਡੇ ਸਾਹਮਣੇ।
ਰੰਗ ਰੁੰਗ ਜਿੱਦਾਂ ਦਾ ਹੈਗਾ ਉਦਾਂ ਦਿਖੂਗਾ।
ਬਾਕੀ ਵੱਛੀ ਚੰਗੀ ਮਗਰ ਬਰੀਡ ਵਾਲੀ ਵੱਛੀ ਬਹੁਤ।
ਤੇ ਬਾਕੀ ਵੀਡੀਓ ਦੇ ਵਿੱਚ ਕੋਈ ਆਪਣੀ ਵੀਡੀਓ ਬਣੀ ਹੋਵੇ ਉਹਦੇ ਵਿੱਚ ਡੰਗਰ ਵੱਡਾ ਛੋਟਾ ਕਦੇ ਨਹੀਂ ਦਿਖੂਗਾ। ਬਾਕੀ ਆ ਕੇ ਤੁਸੀਂ ਚੁਆਈ ਜੋ ਵੀ ਆ ਥਣ ਤੁਸੀਂ ਟਿੱਪਣੇ ਉਹ ਤੁਹਾਡੀ ਜ਼ਿੰਮੇਵਾਰੀ ਆ ਜੀ। ਦੂਜੇ ਨੰਬਰ ਤੇ ਆਪਾਂ ਦਿਖਾਉਣੀ ਆ, ਆਹ ਵੇਖ ਸਕਦੇ ਆ। ਆਹ ਵੇਖੋ ਜੀ, ਇਹ ਵੀ ਸੂਈ ਵੀਰ ਜੀ,
ਹਾਂਜੀ, ਸੂਈ ਵੀਰ ਜੀ ਹੋਈ ਹੈ।
ਆਹ ਵੀ ਤਾਜੀ ਸੂਈ ਆ।
ਹਾਂਜੀ, ਪਹਿਲੇ ਸੂਏ ਸੂਈ, ਇਹ ਵੀ ਸੀਲ ਠੰਡੀ ਵੇਖੋ ਇੱਧਰ।
ਠੀਕ, ਆਹ ਵੇਖੋ ਜੀ, ਪਹਿਲਾ ਸੂਆ ਸੂਈ ਆ, ਥਣ ਥੁਣ ਚੰਗਾ ਲੱਗਾ ਇਹਨੂੰ ਵੀ, ਗੈਪ ਗੂਬ ਇਹਦਾ ਵੀ ਚੰਗਾ।
ਹਾਂਜੀ, ਪਹਿਲੇ ਸੂਏ। ਹਾਂਜੀ, ਬੱਚਾ ਵੀਰ ਜੀ ਮਗਰ ਵੱਛਾ ਜਿਹਾ, ਉਹ ਡੱਬਾ ਬੱਚਾ।
ਬੱਚਾ ਇਹਦਾ ਵੀਰ ਜੀ ਕਿਹੜਾ ਵਾ? ਇਹ ਆਹ ਵੱਛਾ ਜੀ ਇਹਦਾ।
ਹਾਂਜੀ,
ਠੀਕ ਆ।
ਤੇ ਸੂਆ ਇਹਦਾ ਪਹਿਲਾ ਹੀ ਆ।
ਪਹਿਲੇ ਸੂਏ ਵੀਰ ਜੀ।
ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ 12 ਕਿਲੋ ਆ।
12 ਕਿਲੋ ਦੁੱਧ ਤਿਆਰ ਆ।
ਦੋ ਟਾਈਮ ਚੋ ਕੇ ਤਸੱਲੀ ਕਰ ਲਈ ਕੋਈ ਵੀਰ ਭਰਾ ਆਪਣੀ।
ਠੀਕ ਆ, ਸਹੀ ਆ।
ਹਾਂਜੀ।
ਤੋਰ ਦੋ ਵੀਰ ਜੀ ਇਹਨੂੰ। ਆਹ ਵੇਖੋ ਜੀ, ਪਹਿਲਾ ਸੂਆ ਸੂਈ ਆ, 12 ਕਿਲੋ ਇਹਦੇ ਕੋਲ ਤਿਆਰ ਆ ਇਸ ਟਾਈਮ ਤੇ ਦੁੱਧ। ਤੇ ਕੰਪੈਕਟ ਆਰਡਰ ਵਾਲੀ ਆ, ਫਿਕਸ ਆਰਡਰ ਆ ਇਹਦਾ। ਥਣ ਜਿਹੜਾ ਲੱਗਾ ਵਾ ਸੋਹਣਾ ਲੱਗਾ, ਮੁੱਠੀ ਦੀ ਚਵਾਈ ਵਾਲਾ ਲੱਗਾ ਜੀ, ਬਹੁਤ ਹੀ ਸੋਹਣਾ ਥਣ ਆ। ਆਹ ਵੇਖੋ ਜੀ, ਬਾਕੀ ਹਵਾਨਾ ਵੀ ਚੰਗਾ ਵਾ, ਕੋਈ ਟੁੱਟਵਾਂ ਹਵਾਨਾ ਨਹੀਂ ਗਾ ਇਹਦਾ, ਫਿਕਸ ਆਰਡਰ ਆ ਜੀ।
ਠੰਡੀ ਸੀਲ ਵੀਰ ਜੀ।
ਦੁੱਧੋਂ ਵਾਜੂਗੀ ਭਾਜੀ ਥੋੜਾ ਬਹੁਤਾ?
ਵਧੂਗੀ ਵੀਰ, ਸੇਵਾ ਕਰੂ ਕੋਈ ਵੀਰ ਭਰਾ ਦੇ ਵਧੂਗੀ ਜ਼ਰੂਰ।
ਠੀਕ ਆ, ਠੀਕ ਆ, ਸਹੀ ਆ।
ਹਾਂਜੀ।
ਤੇ ਦਿਨ ਕਿੰਨੇ ਦੱਸਿਆ ਸੂਈ ਨੂੰ ਹੋਏ ਆ?
10-11 ਦਿਨ ਹੋ ਗਏ ਵੀਰ ਇਹਨੂੰ ਸੂਈ ਨੂੰ।
10-11 ਦਿਨ ਹੋ ਗਏ।
ਹਾਂਜੀ।
ਤੇ ਇਹਦਾ ਕਿੰਨਾ ਕੁ ਮੁੱਲ ਆ ਵੀਰ ਜੀ?
ਇਹਦਾ ਵੀਰ ਜੀ ਮੁੱਲ ਤੇ 45,000, 42,000 ਦੀ ਦੇ ਦਾਂਗੇ।
ਹਾਂਜੀ, ਛੋੜ ਕਿੰਨੀ ਕਰਨੀ ਆ?
2000 ਕਰ ਦਾਂਗੇ ਵੀਰ, ਪੂਰੇ 40 ਦੇ ਦਾਂਗੇ।
ਪੂਰੇ 40 ਦੀ?
ਹਾਂਜੀ।
ਉਹ ਚ ਥੋੜੀ ਬਹੁਤੀ ਹੋ ਜੂ ਮਾਨਤਾਨ ਮੁੜ ਕੇ ਮੌਕੇ ਤੇ।
ਕਰ ਦਾਂਗੇ ਵੀਰ, ਜਿੰਨਾ ਆਖੋ ਤੁਸੀਂ ਕਰ ਦਿੰਦੇ।
ਬਾਕੀ ਮੌਕੇ ਤੇ ਜਿੰਨੇ ਵੀਰ ਨੇ ਫੋਨ ਕਰਨਾ ਵਾ ਤੇ ਆਪੇ ਛੋੜ ਕਰਾ ਲਿਓ, ਵੀਰ ਛੋੜ ਖੁੱਲੀ ਵੀ ਕਰ ਦਿੰਦਾ ਹੁੰਦਾ ਕਿ ਨਹੀਂ ਵੀਰ?
ਹਾਂਜੀ ਹਾਂਜੀ ਹਾਂਜੀ, ਕਰਾਂਗੇ ਵੀਰ ਜ਼ਰੂਰ।
ਬਾਕੀ ਕਈ ਵਾਰਾਂ ਪਿਆਰ ਪੈ ਜਾਂਦਾ ਕਿਸੇ ਵੀਰ ਨਾਲ ਜਦੋਂ ਕੋਈ ਫੋਨ ਕਰਦਾ ਵਾ, ਤੇ ਵੀਰ ਨੂੰ ਫੋਨ ਕਰ ਲਿਓ ਤੇ ਮਾਣ ਤਾਣ ਹੋ ਜਾਊਗਾ 40,000 ਚੋਂ ਵੀ।
ਹਾਂਜੀ। ਕਰਾਂਗੇ ਵੀਰ, ਕਰਾਂਗੇ।
ਆਹ ਗੱਬਣ ਵੈੜ ਦਿਖਾਉਣੀ ਆ, ਚੈੱਕ ਕਰੋ ਇਹਦਾ ਥਣ ਕੁਆਲਿਟੀ ਚੈੱਕ ਕਰ ਲਓ ਪਹਿਲਾਂ। ਥਣ ਵੇਖੋ ਕਿੱਡਾ ਮੋਟਾ ਸੋਹਣਾ ਲੱਗਾ ਥਣ ਜੀ, ਪ੍ਰਿੰਟ ਵੀ ਚੈੱਕ ਕਰ ਲਓ। ਆਹ ਵੇਖੋ ਜੀ, ਆਹ ਵੀ ਠੰਡੀ ਸੀਲ ਆ ਜੀ।
ਸੀਲ ਠੰਡੀ ਵੀਰ ਜੀ ਇਹ ਵੀ ਬੜੀ ਇੱਧਰ।
ਆਹ ਵੇਖੋ,
ਹਾਂ, ਥਾਣ ਵਿਖਾਓ ਤੇ
ਆਹ ਥਣ ਦੀ ਕੁਆਲਿਟੀ ਚੈੱਕ ਕਰੋ, ਗੁਲਾਬੀ ਥਣ ਲੱਗਾ ਜੀ ਇਹਨੂੰ, ਬਿਲਕੁਲ ਠੰਡੀ ਠੰਡੀ ਧੀਰੀ, ਠੰਡੀ ਧੀਰੀ।
ਸੀਲ ਠੰਡੀ ਵੇਖੋ ਵੀਰ ਜੀ, ਐਦਾਂ ਥੱਲੇ ਬਹਿ ਜਾਓ ਭਾਵੇਂ। ਪਹਿਲੇ ਸੂਏ, ਪਹਿਲੇ ਸੂਏ।
ਅੱਛਾ, ਪਹਿਲਾ ਸੂਆ ਇਹਦਾ।
ਹਾਂਜੀ, ਪਹਿਲੇ ਸੂਏ ਸੂਣਾ ਵੈੜ ਨੇ।
ਠੀਕ ਹੈ ਜੀ।
ਤੁਹਾਨੂੰ ਪਤਾ ਪਹਿਲਾਂ ਡੰਗਰ ਨਹੀਂ ਤੇ ਲਾਗੇ ਨਹੀਂ ਹੋਣ ਦਿੰਦਾ। ਵੇਖ ਲਓ ਜਿੱਦਾਂ ਮਰਜ਼ੀ ਹੱਥ ਫੇਰੀ ਜਾਓ, ਲੱਤ ਨਹੀਂ ਮਾਰਦੀ।
ਜੀ ਜੀ ਜੀ।
ਵੇਖੋ ਇੱਧਰ।
ਕਿੰਨੇ ਦਿਨ ਲੈ ਜਾਊਗੀ ਵੀਰ ਜੀ ਇਹ?
ਦਿਨ ਵੀਰ ਜੀ ਨੇ 5-6 ਖੜਨੇ।
5-6 ਦਿਨ ਲੈ ਜਾਊਗੀ।
ਹਾਂਜੀ।
ਠੀਕ ਹੈ ਜੀ, ਇਹਨੂੰ ਤੋਰ ਦਿਓ।
ਹੋਰ
ਦੇਖੋ ਜੀ, ਪ੍ਰਿੰਟ ਚੈੱਕ ਕਰ ਲਓ। ਬਾਕੀ ਥਣ ਬਹੁਤ ਸੋਹਣਾ ਲੱਗਾ, ਮੁੱਠੀ ਦੀ ਚਵਾਈ ਵਾਲਾ ਇਹਨੂੰ ਲੱਗਾ ਵਾ। ਆਹ ਵੇਖ ਸਕਦੇ ਆ, ਵੇਖੋ ਜੀ, ਪੂਰੀ ਕਾਇਮ ਆ। ਅਜੇ
ਡਰਦੀ ਵੀਰ ਥੋੜਾ ਤੁਹਾਡੇ ਤੋਂ ਕੈਮਰੇ ਦਾ ਕਰਕੇ।
ਜੀ ਜੀ ਜੀ।
ਹਾਂਜੀ।
ਅਜੇ ਵੀਰ ਜੀ ਦੰਦਾਂ ਜੀ ਇਹ?
ਛਿੱਗੀ ਜੇ ਵੀਰ ਜੀ।
ਮੂੰਹ ਤੋਂ 6 ਦੰਦ।
ਹਾਂਜੀ।
ਠੀਕ ਆ। ਆਹ ਵੇਖੋ ਜੀ, ਬਾਕੀ ਦੰਦ ਆਪ ਵੀ ਚੈੱਕ ਕਰ ਲਿਓ ਆ ਕੇ ਤੁਸੀਂ। ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ ਵੀਰ ਜੀ ਪਹਿਲੇ ਸੂਏ ਬਰੀਡ ਵਾਲੀ ਹੈ ਵੈੜ, 15-16 ਕਿਲੋ ਚਵਾਊਗੀ।
ਹਾਂਜੀ, ਠੀਕ ਆ।
ਹਾਂਜੀ।
ਤੇ ਦਿਨ 2-4 ਹੀ ਖੜੂਗੀ, ਵੱਧ ਵੀ ਖੜ ਸਕਦੀ ਆ?
ਇੱਥੇ ਵੀ ਵੀਰ ਕੋਲ 4-5 ਦਿਨ ਲੈ ਜੂਗੀ।
ਠੀਕ ਆ, 4-5 ਦਿਨ ਲੈ ਜਾਊਗੀ।
ਹਾਂਜੀ ਹਾਂਜੀ।
ਸਹੀ ਆ। ਤੇ ਦੱਸੋ ਇਹਦਾ ਕਿੰਨਾ ਕੁ ਮੁੱਲ ਕਰਦੇ ਆ ਜੀ?
ਮੁੱਲ ਇਹਦਾ ਵੀਰ ਜੀ 50-55 ਜੋ ਮਰਜ਼ੀ ਕਰੀ ਜਾਈਏ, 50 ਚੋਂ 2000 ਛੋਟ ਕਰ ਦਾਂਗੇ।
ਹਾਂਜੀ, 48,000 ਦੀ, 47,000 ਦੀ।
ਹਾਂਜੀ, 1000 ਹੋਰ ਕਰ ਦਾਂਗੇ, 47,000 ਦੀ ਦੇ ਦਾਂਗੇ। ਹਾਂ ਨਾ ਹੀ ਕਰਾਂਗੇ ਵੀਰ ਜੀ ਜ਼ਰੂਰ।
ਮੌਕੇ ਤੇ ਫੋਨ ਕਰ ਲੈ ਕੋਈ, ਫਿਕਸ ਕੋਈ ਨਹੀਂ ਆ।
ਕੋਈ ਫੋਨ ਕਰੇ, ਮੈਂ ਨਾ ਪਹਿਲੇ ਫੋਨ ਤੇ ਦੇ ਦੇਣੀ ਆਪਾਂ ਤੇ।
ਇਹ ਆ ਕਿ ਪ੍ਰੇਮ ਪਿਆਰ ਹੀ ਵਧਾਉਣਾ ਜਿਹਨੇ ਫੋਨ ਕਰ ਲਿਆ ਵੀਰ ਨੇ।
ਹਾਂਜੀ ਹਾਂਜੀ, ਠੀਕ।
ਠੀਕ ਹੈ ਜੀ, ਆਪਾਂ ਆਹ ਦਿਖਾਉਣੀ ਆ ਲਾਸਟ ਤੇ। ਆਹ ਵੇਖੋ, ਹਾਂਜੀ ਵੀਰ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਵੀਰ ਜੀ ਦੂਜਾ।
ਦੂਜਾ ਸੂਆ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 5-6 ਦਿਨ ਹੋ ਗਏ ਸੂਈ ਨੂੰ।
5-6 ਦਿਨ ਹੋ ਗਏ, ਠੀਕ ਹੈ।
ਹਾਂਜੀ, ਆਹ ਬੱਚਾ ਜਿਹਦਾ ਵੇਖ ਲਓ।
ਆਹ ਬੱਚਾ ਇਹਦਾ?
ਹਾਂਜੀ।
ਠੀਕ ਹੈ ਜੀ। ਆਹ ਵੇਖੋ ਜੀ, ਇਹਦਾ ਥਣ ਥੁਣ ਚੈੱਕ ਕਰ ਲਓ, ਥਣ ਬਹੁਤ ਸੋਹਣਾ ਵਾ, ਮੁੱਠੀ ਦੀ ਚਵਾਈ ਵਾਲਾ।
ਸੀਲ ਠੰਡੀ ਬਹੁਤ ਜ਼ਿਆਦੀ ਵੀਰ ਜੀ, ਵੀਰ ਜੀ ਵੇਖੋ।
ਠੀਕ ਹੈ ਜੀ, ਬਿਲਕੁਲ ਠੰਡੀ ਸੀਲ ਆ।
ਆਹ ਵੇਖੋ। ਹਾਂਜੀ।
ਮੁੱਲ ਇਹਦਾ ਜਾਇਜ਼ ਹੀ ਕਰਨਾ ਨਾ ਆਪਾਂ?
ਜਾਇਜ਼ ਵੀਰੇ ਦਾ ਮੁੱਲ ਬਿਲਕੁਲ ਜਾਇਜ਼।
ਠੀਕ ਹੈ। ਦੁੱਧ ਕਿੰਨਾ ਵੀਰ ਜੀ ਇਸ ਟਾਈਮ ਤੇ?
ਦੁੱਧ ਵੀਰ ਜੀ 8 ਕਿਲੋ ਇਹਦੇ ਕੋਲ।
8 ਕਿਲੋ ਦੁੱਧ ਤਿਆਰ ਆ।
ਪੱਕਾ ਦੁੱਧ 8 ਕਿਲੋ ਹੋਊਗਾ, ਵੱਧ ਹੀ, ਆਪਾਂ 8 ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਠੀਕ, ਜਿਹੜਾ ਲੀਟਰ ਮਰਾ ਦੇਣੇ ਆ।
ਮੈਂ ਨਾ ਕੋਈ ਗੱਲ ਨਹੀਂ ਵੀਰ ਜੀ, ਲੀਟਰ ਮਾਰ ਕੇ ਖੜੇ ਕੋਈ।
ਤੋਰ ਦੋ, ਤੋਰ ਦੋ ਵੀਰ ਜੀ ਇਹਨਾਂ ਨੂੰ। ਆ ਵੇਖੋ ਜੀ, ਬਾਕੀ ਸੋਹਣੀ ਆ। ਇਹ ਆ ਕਿ ਥੋੜਾ ਜਿਹਾ ਲਿੱਸਾਪਨ ਹੈਗਾ ਇਹਦੇ ਵਿੱਚ, ਪਹਿਲਾਂ ਸਾਂਭ ਘੱਟ ਹੋਈ ਆ ਵਿਚਾਰੀ ਦੀ ਲੱਗਦਾ। ਤੇ ਥਣ ਜਿਹੜਾ ਲੱਗਾ ਵਾ ਇਹਨੂੰ ਬਹੁਤ ਹੀ ਸੋਹਣਾ ਲੱਗਾ, ਮੁੱਠੀ ਚਵਾਈ ਵਾਲਾ ਥਣ ਲੱਗਾ ਵਾ, ਮੋਟਾ ਮੋਟਾ ਥਣ ਲੱਗਾ, ਵੇਖ ਸਕਦੇ ਆ। ਤੇ ਕੱਦ ਕਾਠ ਇਹਦਾ ਵੀ ਠੀਕ ਆ, ਸੋਹਣਾ ਵਾ ਜੀ। ਪਿੱਛੇ ਇਹਦੇ ਵੱਛਾ ਵਾ, 8 ਕਿਲੋ ਦੁੱਧ ਇਸ ਟਾਈਮ ਤੇ ਰੈਡੀ ਆ ਇਹਦੇ ਕੋਲ। ਦੁੱਧੋਂ ਵਾਧੂ ਵੀ ਵੀਰ ਜੀ ਥੋੜਾ ਬਹੁਤਾ ਕਿੰਨਾ ਕਰ ਜੂਗੀ?
ਵਧੂਗੀ ਵੀਰ, ਵਧੂਗੀ। ਦੁੱਧ 10 ਕਿਲੋ ਵਧੀਆ ਚਵਾਊਗੀ।
10 ਕਿਲੋ ਚਵਾਈ ਜਾਊਗੀ।
ਹਾਂਜੀ।
ਠੀਕ ਆ। ਤੇ ਇਹਦਾ ਲੈਣ ਦੇਣ ਕਿੰਨਾ ਕੁ ਰੱਖਣਾ?
ਇਹਦਾ ਲੈਣ ਦੇਣ ਵੀਰ ਜੀ ਮੁੱਲ ਜੋ ਮਰਜ਼ੀ ਕਰੀਏ, 32 35 ਭਾਂ ਕਰ ਲਈਏ, 30,000 ਚ ਮਾਣ ਤਾਣ ਕਰਾਂਗੇ, 2000 ਰੁਪਈਆ।
ਹਾਂ, 28,000 ਦੀ।
ਹਾਂਜੀ।
ਤੇ ਉਹ ਚੋਂ ਛੋੜ ਛੂੜ ਹੋ ਜੂਗੀ।
ਉਹ ਚੋਂ ਵੀ ਕਰਾਂਗੇ ਵੀਰ ਜੀ, ਕਰ ਦਾਂਗੇ ਵੀਰ ਜੀ, ਹਜ਼ਾਰ ਹੋਰ ਕਰ ਦਾਂਗੇ, 27,000 ਦੀ ਦੇ ਦਾਂਗੇ।
ਬਾਕੀ ਵੀ ਕੋਈ ਪਤਾ ਨਹੀਂ ਕਿੱਥੇ ਗੱਲ ਬਣ ਜਾਣੀ, ਫੋਨ ਕਰ ਲੇ ਕੋਈ ਜਿਹਨੂੰ ਲੋੜ ਆ, ਜਿਹਨੂੰ ਪਸੰਦ ਆ ਜੇ ਫੋਨ ਕਰ ਲੇ, ਮੋੜਨਾ ਨਹੀਂ ਕਿਸੇ ਨੂੰ।
ਹਾਂਜੀ, ਕੋਈ ਗੱਲ ਨਹੀਂ, ਫੋਨ ਕਰੇ ਵੀਰ ਭਰਾ। ਹਾਂਜੀ ਹਾਂ, ਕੋਈ ਗੱਲ ਹੀ ਨਹੀਂ ਵੀਰ ਜੀ, ਦੇ ਦਾਂਗੇ ਵੀਰ ਜੀ 27,000 ਦੀ।
27,000 ਚੋਂ ਮਾਣ ਹੋਊਗਾ। ਠੀਕ ਹੈ, ਮਾਣ ਹੋ ਜਾਊਗਾ 27,000 ਚੋਂ, ਫੋਨ ਕਰ ਲਿਆ ਨਾ।
ਕਰਾਂਗੇ ਵੀਰ, ਜ਼ਰੂਰ ਕਰਾਂਗੇ। ਹਾਂਜੀ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਵੀਰ ਜੀ, ਕੋਈ ਗੱਲ ਨਹੀਂ।
ਠੀਕ ਹੈ
ਜਿਹੜਾ ਆਪਣੇ ਸੋਇਆ ਡੰਗਰ ਉਹ ਚਵਾ ਕੇ ਖੜੇ ਕੋਈ ਵੀਰ ਭਰਾ 2 ਟਾਈਮ 3 ਟਾਈਮ।
ਹਾਂਜੀ
ਜਿਹੜਾ ਗੱਭਣ ਉਹਨੂੰ ਥਣ ਪਾਸ ਕਰਕੇ ਖੜੋ ਆਪਣਾ, ਜਿਹੜਾ ਮੁੜ ਕੇ ਉਲਾਂਭਾ ਦੇਣਾ ਉਹ ਚੰਗੀ ਗੱਲ ਨਹੀਂ ਹੈ।
ਜੀ, ਬਿਲਕੁਲ ਤਸੱਲੀ ਕਰ ਲਈ ਆਪਣੀ, ਹਨਾ।
ਹਾਂਜੀ, ਆਪਣੀ ਤਸੱਲੀ ਇੱਥੇ ਭਾਵੇਂ 4 ਡੰਗ ਕੋਈ ਕਰ ਲੇ।
ਆਹੀ ਚਾਰ ਹੀ ਵਹਿੜਾਂ ਵਾ ਜੀ, ਚੰਗੀਆਂ ਸੋਹਣੀਆਂ ਵਾ। ਤੇ ਬਾਕੀ ਜਿਹਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਆਪਣੀ ਆ ਕੇ ਖੁਦ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਕਿਸੇ ਕਿਸਮ ਦਾ ਉਲਾਂਭਾ ਨਹੀਂ ਰਹਿੰਦਾ ਜਦੋਂ ਤੁਸੀਂ ਵੀ ਤਸੱਲੀ ਕੀਤੀ ਹੁੰਦੀ ਆ। ਆਪਣਾ ਕੰਮ ਵੀਡੀਓ ਬਣਾਉਣ ਦਾ ਹੀ, ਆਪਾਂ ਵੀਡੀਓ ਬਣਾ ਕੇ ਚੱਲ ਜਾਣਾ ਜੀ। ਧੰਨਵਾਦ ਜੀ।